Aam Aadmi Party Punjab ਦੇ ਪ੍ਰਧਾਨ ਭਗਵੰਤ ਮਾਨ ਨੇ ਖੰਨਾ ਨੇੜੇ ਪੈਂਦੇ ਪਿੰਡ ਇਕੋਲਾਹਾ ਦੇ ਇੱਕ ਪਰਿਵਾਰ ਦੀ ਮਦਦ ਕੀਤੀ ਹੈ, ਜਿਨ੍ਹਾਂ ਦੇ ਨੌਜਵਾਨ ਮੁੰਡੇ ਦੀ america ਵਿੱਚ ਮੌਤ ਹੋ ਗਈ ਸੀ। ਅੱਜ ਤੜਕੇ ਉਸ ਨੌਜਵਾਨ ਦੀ ਲਾਸ਼ ਨੂੰ ਲੈਣ ਲਈ ਭਗਵੰਤ ਮਾਨ ਖੁਦ ਦਿੱਲੀ ਏਅਰਪੋਰਟ ਪਹੁੰਚੇ। ਭਗਵੰਤ ਮਾਨ ਨੇ ਕਿਹਾ ਕਿ ਵਿਦੇਸ਼ ਤੋਂ ਲਾਸ਼ ਮੰਗਵਾਉਣ ਲਈ ਲੋਕਾਂ ਨੂੰ ਕਾਫੀ ਖੱਜਲ ਖੁਆਰ ਹੋਣਾ ਪੈਂਦਾ ਹੈ। ਉਹਨਾਂ ਕਿਹਾ ਕਿ ਉਹਨਾਂ ਨੇ ਪਰਿਵਾਰ ਦੀ ਮਦਦ ਕੀਤੀ ਹੈ ਤਾਂ ਜੋ ਪੀੜਤ ਪਰਿਵਾਰ ਨੂੰ ਏਅਰਪੋਰਟ ਤੇ ਖੱਜਲ ਨਾ ਹੋਣਾ ਪਵੇ। ਨਾਲ ਹੀ ਉਹਨਾਂ ਨੌਜਵਾਨ ਦੀ ਮੌਤ ਤੇ ਡੂੰਘੇ ਦੁੱਖ ਦਾ ਇਜ਼ਹਾਰ ਵੀ ਕਰਦਿਆਂ ਪਰਿਵਾਰ ਨਾਲ ਹਮਦਰਦੀ ਜ਼ਾਹਿਰ ਕੀਤੀ।
ਦੋਸਤੋ, ਮੈਂ ਇਸ ਵਕਤ ਦਿੱਲੀ ਦੇ ਇੰਟਰਨੈਸ਼ਨਲ ਏਅਰਪੋਰਟ ਤੇ ਹਾਂ। ਕਾਰਗੋ ਜਿਹੜਾ ਏਰੀਆ, Dead Body ਹੈ ਪਰਵਿੰਦਰ ਸਿੰਘ ਗਰੇਵਾਲ, ਪਿੰਡ ਇਕੋਲਾਹਾ, ਖੰਨੇ ਦੇ ਨੇੜੇ। 29 ਸਾਲ ਦੀ ਜਵਾਨੀ ਦੀ ਉਮਰ ਦੇ ਵਿੱਚ ਬ੍ਰੇਨ ਹੈਮਰੇਜ ਨਾਲ ਡੈਥ ਹੋ ਗਈ ਸੀ। ਉਹਨਾਂ ਦੀ ਫੈਮਿਲੀ ਦੇ ਮੈਂਬਰ ਅੰਕਲ ਜੀ ਸੁਰਜੀਤ ਸਿੰਘ ਸਾਰੇ ਦੇ ਨਾਲ ਆਏ ਨੇ ਤੇ Dead Body ਨੂੰ ਅੱਜ ਕਲੀਅਰ ਕਰਾ ਰਹੇ ਹਾਂ।
ਸੁਰਜੀਤ ਸਿੰਘ ਜੀ, ਸੁਰਜੀਤ ਸਿੰਘ ਜੀ।
ਸੋ ਬਹੁਤ ਸਾਰੇ ਸੁਪਨੇ ਲੈ ਕੇ ਸਾਡੇ ਨੌਜਵਾਨ ਮੁੰਡੇ ਵਿਦੇਸ਼ਾਂ ਨੂੰ ਜਾਂਦੇ ਨੇ, ਪਰ ਪਰਮਾਤਮਾ ਨੂੰ ਕਈ ਵਾਰੀ ਕੁਛ ਹੋਰ ਮਨਜ਼ੂਰ ਹੁੰਦਾ। ਸੋ ਕਾਰਗੋ ਦਾ ਏਰੀਆ, ਬਹੁਤ ਸਾਰੇ ਲੋਕ ਮੈਨੂੰ ਪੁੱਛਦੇ ਰਹਿੰਦੇ ਨੇ ਕਿ ਜਿਹੜੀਆਂ ਡੈੱਡ ਬੋਡੀਜ਼ ਨੇ ਉਹ ਕਿੱਥੋਂ ਕਲੀਅਰ ਹੁੰਦੀਆਂ ਨੇ। ਮੈਨੂੰ ਏਅਰਲਾਈਨ ਬਾਰੇ ਵੀ ਇਹੀ ਕਹਿ ਰਹੇ ਸੀ, ਕਸਟਮ ਵਾਲੇ ਨੇ ਵੀ ਇਹੀ ਕਹਿ ਰਹੇ ਸੀ। ਕਈ ਵਾਰੀ ਲੋਕਾਂ ਨੂੰ ਪਤਾ ਨਹੀਂ ਹੁੰਦਾ। ਕਾਰਗੋ ਏਰੀਏ ਦੇ ਵਿੱਚ ਗੇਟ ਨੰਬਰ 3 ਤੋਂ ਐਂਟਰੀ ਹੋ ਕੇ ਉਦੋਂ ਅੱਗੇ ਡੈੱਡ ਬੋਡੀਜ਼ ਜਿਹੜੀਆਂ ਨੇ ਉਹ ਜਿਹੜੇ ਉਹਨਾਂ ਦੇ ਕਾਗਜ਼ਾਤ ਕਲੀਅਰ ਹੁੰਦੇ ਨੇ ਸਾਰੇ ਮੇਰੇ ਹੱਥ ਦੇ ਵਿੱਚ ਨੇ। ਸੋ ਪਰਮਿੰਦਰ ਗਰੇਵਾਲ ਨਾਮ ਦਾ ਇੱਕ ਯੰਗ ਮੁੰਡਾ, 29 ਸਾਲ ਦੀ ਉਮਰ 'ਚ ਡੈਥ ਹੋਈ ਹੈ ਤੇ ਉਹਦੀ ਮਿੱਟੀ ਜਿਹੜੀ ਹੈ ਉਹ ਪਰਿਵਾਰ ਕੋਲੇ ਅੱਜ ਇਕੋਲਾਹਾ ਪਿੰਡ ਦੇ ਵਿੱਚ ਜਾਊਗੀ। ਤੇ ਅੰਕਲ ਜੀ ਸੁਖਜੀਤ ਸਿੰਘ ਤੇ
ਹਾਂਜੀ, ਬਹੁਤ ਬਹੁਤ ਧੰਨਵਾਦ ਜੀ ਮਾਨ ਸਾਹਿਬ ਦਾ, ਜਿਨ੍ਹਾਂ ਨੇ ਜੀ ਆਪਦੀ ਸਖਤ ਮਿਹਨਤ ਕਰਕੇ ਸਾਡੀ ਮਦਦ ਕੀਤੀ ਹੈ ਕਲੀਅਰ ਕਰਾਉਣ ਦੇ ਲਈ।
ਮੈਂ ਜੀ ਤੁਹਾਡੇ ਨਾਲ ਹੈ ਜੀ। ਨਹੀਂ ਨਹੀਂ, ਕੋਈ ਗੱਲ ਨਹੀਂ, ਸਾਡਾ ਫਰਜ਼ ਹੈ।
ਨਹੀਂ।
Dead Body ਜਿਹੜੀ ਹੈ ਉਹ ਕਲੀਅਰ ਕਰਾ ਕੇ ਹਟਿਆ। ਇਸ ਵਕਤ 22 ਫਰਵਰੀ ਦੇ ਸਵੇਰ ਦੇ 4:45 ਦੇ ਲਗਭਗ ਹੋਏ ਨੇ। ਯੂਨਾਈਟਿਡ ਏਅਰਲਾਈਨਸ ਤੇ Dead Body ਆਈ ਸੀ। ਕਾਰਗੋ ਦੇ ਵਿੱਚ ਗੇਟ ਨੰਬਰ 3 ਤੋਂ ਐਂਟਰੀ ਹੁੰਦੀ ਹੈ। ਰੱਬ ਨਾ ਕਰੇ ਤੁਹਾਨੂੰ ਕਦੇ ਇਹੋ ਜਿਹੀ ਬਿਪਤਾ 'ਚ ਪੈਣਾ ਪਵੇ ਤਾਂ ਆਮ ਤੌਰ ਤੇ ਏਅਰਪੋਰਟ 'ਤੇ ਰੁਲਦੇ ਰਹਿੰਦੇ ਆ ਲੋਕ। ਤਾਂ ਮੈਂ ਇਹੀ ਦੱਸਣਾ ਚਾਹੁੰਦਾ ਕਿ ਗੇਟ ਨੰਬਰ 3 ਕਾਰਗੋ ਦੀ ਐਂਟਰੀ ਹੈ, ਜਿਹੜੀ ਕਿ ਏਅਰਪੋਰਟ ਤੇ ਨਹੀਂ ਜਾਣਾ ਪੈਂਦਾ। ਇੱਧਰ ਜਿੱਥੇ ਕਾਰਗੋ ਦਾ ਸਮਾਨ ਆਉਂਦਾ ਉਹਦੇ ਵਿੱਚ Dead Body ਆਉਂਦੀ, ਇੱਥੋਂ ਹੀ ਕਸਟਮ ਕਲੀਅਰੈਂਸ ਲੈਣੀ ਪੈਂਦੀ। ਉਹ ਏਅਰਲਾਈਨ ਵਾਲੇ ਆਪ ਹੀ ਕਾਗਜ਼ਾਤ ਪੂਰੇ ਕਰਕੇ ਦਿੰਦੇ ਨੇ। ਉਹ ਤੋਂ ਬਾਅਦ ਐਂਬੂਲੈਂਸ ਦੇ ਵਿੱਚ ਰੱਖ ਕੇ ਗੱਡੀ ਦੇ ਵਿੱਚ ਤੁਸੀਂ ਜਿੱਥੇ ਵੀ ਜਿੱਥੋਂ ਦਾ ਵੀ ਉਹ ਸੰਬੰਧਿਤ ਹੁੰਦਾ ਉੱਥੇ ਉਹਦੇ ਪਿੰਡ Dead Body ਪਹੁੰਚ ਜਾਂਦੀ।
ਦੱਸ ਦੇਈਏ ਕਿ ਇਸ ਤੋਂ ਕੁਝ ਦਿਨ ਪਹਿਲਾਂ ਭਗਵੰਤ ਮਾਨ ਨੇ ਅਰਮੇਨੀਆ ਵਿੱਚ ਫਸੇ ਨੌਜਵਾਨਾਂ ਦੀ ਮਦਦ ਕੀਤੀ ਸੀ ਅਤੇ ਉਹਨਾਂ ਨੂੰ ਵੀ ਸਹੀ ਸਲਾਮਤ ਵਤਨ ਵਾਪਸ ਲਿਆਂਦਾ ਸੀ। Bureau report, Spokesman TV.